ਸਿਕਿਉਰਿਟੀ ਗਾਰਡ ਇੱਥੇ, ਬਾਊਂਸਰ ਵੀ ਨਾਲ ਇੱਥੇ, ਫਿਰ ਵੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ ਜੀ।
ਬੌਂਸਰ ਵੀ ਨਾਲ ਹੀ ਹੈ।
ਜਿੱਦਾਂ ਇਦਾਂ ਸਾਡੇ ਭਾਬੀ ਦੇ ਕੋਲੇ ਪਰਸ ਪਿਆ, ਜਦੇ ਉਹਦੀ ਬੈਗ ਆਈ ਆ ਬੰਦੇ ਦੀ, ਤੇ ਜਦੋਂ ਅਸੀਂ ਰੌਲਾ ਪੈ ਗਿਆ, ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਜੀ। ਬੈਗ ਲੈ ਕੇ ਅਸੀਂ ਇੱਧਰ ਉੱਧਰ ਭੱਜੇ ਆ ਸਾਰੇ ਜਾਣੇ, ਪਤਾ ਨਹੀਂ ਲੱਗਿਆ ਕਿੱਧਰ ਚਲ ਗਏ।
ਬੈਗ 'ਚ ਕੀ ਕੁਛ ਸੀਗਾ?
ਬੈਗ ਦੇ ਵਿੱਚ ਅਹ, ਇੱਕ ਆਪਣੇ ਆਈਫੋਨ ਸੀਗਾ ਜੀ, ਕੈਸ਼ ਸੀਗਾ ਜੀ, ਸ਼ਗਨ ਸੀਗੇ ਅੱਜ ਦੇ ਜੀ, ਗਹਿਣੇ ਸੀਗੇ ਜੀ। ਹਾਂਜੀ, ਵਿੱਚ ਬਹੁਤ ਕੁਝ ਆ ਜੀ, ਪੇਮੈਂਟਾਂ ਵਿੱਚ ਸੀਗਾ ਬਹੁਤ ਵ- ਨੁਕਸਾਨ ਮੇਰੇ ਹਿਸਾਬ ਨਾਲ ਘੱਟੋ ਘੱਟ ਵੀਹ ਲੱਖ ਤੋਂ ਉੱਪਰ ਆ ਜੀ।
ਕਿੰਨੇ ਦਾ ਨੁਕਸਾਨ ਹੋਇਆ? ਨੁਕਸਾਨ?
ਹਾਂਜੀ, ਉੱਪਰ ਹੀ ਹੋਊਗਾ, ਪੰਜਾਹ ਲੱਖ ਦੇ ਵੀਹ ਲੱਖ ਦੇ ਵਿੱਚ ਕਰੀਬ ਆ ਘੱਟ।
ਪੈਲਸ ਵਾਲਿਆਂ ਨਾਲ ਗੱਲ ਕੀਤੀ ਇਸ ਬਾਰੇ?
ਪੈਲਸ ਵਾਲਿਆਂ ਨਾਲ ਗੱਲ ਕੀਤੀ, ਜੋ ਜਿਹੜੇ ਇੱਥੇ ਮੈਨੇਜਰ ਸਾਹਿਬ ਆ, ਉਹ ਕਹਿੰਦੇ ਜੀ ਮੈਨੂੰ ਕੋਈ ਪਤਾ ਨਹੀਂ ਆ, ਐਮਡੀ ਸਾਹਿਬ ਆਉਂਦੇ ਆ। ਜਦੋਂ ਐਮਡੀ ਸਾਹਿਬ ਆਏ ਤੇ ਐਮਡੀ ਸਾਹਿਬ ਆਉਂਦੇ ਆ, ਕਹਿੰਦੇ ਮੇਰੀ ਧਿਆਨ ਨਾਲ ਗੱਲ ਸੁਣ ਲਓ, ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ। ਐਦਾਂ ਉਂਗਲਾਂ ਖੜੀਆਂ ਕਰਨ ਲੱਗ ਪਏ। ਅਸੀਂ ਕਿਹਾ ਉੱਚੀ ਆਵਾਜ਼ 'ਚ।
ਉਹਦਾ ਮਾਲਕ ਹੈ ਰਿਸੋਰਟ ਦਾ।
ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ ਜੋ ਤੋਂ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ। ਉਹ ਤੋਂ ਕਹਿੰਦੇ ਮਾਰਿਆ ਧੱਫਾ, ਕਹਿੰਦੇ ਕਰ ਲਓ ਚੈੱਕ ਕਰਨੇ ਕੈਮਰੇ, ਮੈਂ ਨਹੀਂ ਚੈੱਕ ਕਰਨੇ ਤੁਸੀਂ। ਅਸੀਂ ਵੀ ਅਸੀਂ ਭੱਜਣ ਲੱਗਿਆ ਤਾਂ ਆਫਿਸ ਚੋਂ ਬਾਹਰ ਭੱਜਣ ਲੱਗਿਆ, ਬਾਹਰ ਨਹੀਂ ਭੱਜਣ ਦੇਣਾ ਹੈਗਾ, ਤੂੰ ਬਾਹਰ ਬਾਹਰ ਨਿਕਲ ਕੇ ਦੱਸ। ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬਾਕਸਰ ਬੁਲਾਓ, ਛੇ ਛੇ ਬਾਕਸਰ ਬੁਲਾਓ। ਫਿਰ ਆਪਾਂ ਦੁਆਲੇ ਹੋ ਗਏ ਕਿ ਬੁਲਾਓ ਪਹਿਲਾਂ ਬਾਕਸਰ ਬੁਲਾਓ, ਅਸੀਂ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ। ਇੱਕ ਸਾਡਾ ਇੰਨਾ ਨੁਕਸਾਨ ਹੋ ਗਿਆ, ਉੱਪਰੋਂ ਤੁਸੀਂ ਕਹਿੰਦੇ ਬਾਕਸਰ ਬੁਲਾਓ, ਬਾਕਸਰ ਦੇਖ ਲੈਂਦੇ ਬਾਕਸਰ ਕੀ ਕਰਦੇ ਆ ਸਾਡਾ।
ਜਿਵੇਂ ਕਿ ਵੀਹ ਲੱਖ ਦਾ ਨੁਕਸਾਨ ਤੁਸੀਂ ਕਹਿ ਰਹੇ ਹੋ, ਛੋਟਾ ਮੋਟਾ ਨੁਕਸਾਨ ਨਹੀਂ, ਵੱਡਾ ਨੁਕਸਾਨ ਹੈ।
ਜੇ ਆਪਾਂ ਪੈਸੇ ਦਿੱਤਾ, ਖਰੀਦਿਆ ਹੀ ਹੋਇਆ ਉਹਨੂੰ।
ਤੇ ਤੇ ਜਦੋਂ ਸੀਸੀਟੀਵੀ ਬਾਰੇ ਕਿਹਾ ਗਿਆ ਤਾਂ ਉੱਪਰੋਂ ਦਾ ਇਹ ਰਿਐਕਸ਼ਨ, ਇਹ ਕੋਈ ਚੰਗੀ ਗੱਲ ਇਹਨਾਂ ਬਾਰੇ?
ਵੱਡਾ ਨੁਕਸਾਨ, ਜ਼ਿਆਦਾ ਨੁਕਸਾਨ। ਹਾਂਜੀ, ਬਿਲਕੁਲ ਨਹੀਂ ਚੰਗੀ ਗੱਲ ਜੀ, ਬਿਲਕੁਲ ਚੰਗੀ ਗੱਲ ਨਹੀਂ ਜੀ। ਹਾਂਜੀ, ਉੱਤੋਂ ਸਾਡੇ ਉੱਤੋਂ ਸਾਡੀ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ, ਉਹ ਉਹਨਾਂ ਨੂੰ ਕਹਿੰਦੇ ਮੇਰੇ ਨਾਲ ਇਦਾਂ ਉਂਗਲਾਂ ਖੜੀਆਂ ਕਰ ਕਰਕੇ ਕਹਿ ਰਹੇ ਆ।
ਇਸ ਉਹਨਾਂ ਨੇ ਸਾਡਾ ਸਾਥ।
ਹਾਂਜੀ, ਇਦਾਂ ਉਂਗਲਾਂ ਖੜੇ ਕਰਕੇ ਆਰਾਮ ਨਾਲ ਗੱਲ ਕਰੋ, ਆਰਾਮ ਨਾਲ। ਇਹ ਆਰਾਮ ਨਾਲ ਗੱਲ ਕਾਹਦੀ ਗੱਲ, ਇਹਦੀ ਵਿੱਚ ਕਿਹੜੀ ਗੱਲ ਹੋ ਗਈ? ਆਉਂਦਾ ਦਬਕੇ ਮਾਰਨ ਡਿਆ ਪਿਆ ਜਿਹੜਾ ਐਮਡੀ ਸਾਹਿਬ।
ਸਮਰਾਲਾ ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਕੀਤੀ?
ਤੇ ਪੁਲਿਸ ਨੂੰ ਆਪਾਂ ਕੰਪਲੇਨ ਕੀਤਾ ਵਾ, ਫੋਨ ਕੀਤਾ ਸੀਗਾ, ਪੁਲਿਸ ਹਾਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋਗੀ। ਛੇ ਵੱਜ ਕੇ ਦਸ ਮਿੰਟ ਦਾ ਟਾਈਮ ਸੀਗਾ, ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ, ਹਾਲੇ ਤੱਕ ਤਾਂ ਪੁਲਿਸ ਪਹੁੰਚੀ ਨਹੀਂ। ਹੁਣ ਤੁਸੀਂ ਆਏ ਹੋ, ਤੁਹਾਡੇ ਮਾਧਿਅਮ ਤੇ ਦੇਖੋ ਹੁਣ ਵੀ ਅੱਗੇ ਕੀ ਬਣਦਾ ਆ।
ਸੱਤ ਵੱਜ ਕੇ ਅੱਠ ਮਿੰਟ ਹੋ ਗਏ ਜੀ।
ਸੱਤ ਵੱਜ ਕੇ ਅੱਠ ਮਿੰਟ ਹੋ ਗਿਆ, ਹੁਣ ਤੁਸੀਂ ਅੱਗੇ ਦੇਖ ਲਓ ਵੀ ਸਾਡੇ ਮਾਧਿਅਮ ਨਾਲ ਰਾਏ ਕੀ ਬਣਦਾ ਇਹ।
ਕੀ ਨਾਮ ਹੈ ਤੁਹਾਡਾ ਜੀ?
ਜਸਬੀਰ ਕੌਰ।
ਕੀ ਮਾਮਲਾ ਹੋਇਆ ਜੀ? ਵਿਆਹ ਕਿਹਦਾ ਸੀਗਾ?
ਪਰਸ ਜਾਂ ਮੇਰੇ ਬੇਟੇ ਦਾ ਸੀ।
ਅੱਛਾ।
ਤੇ ਅਸੀਂ ਤਾਂ ਮੈਂ ਉੱਥੇ ਉਹ ਪਨੀਰ ਟਿੱਕਾ ਖਾ ਕੇ ਮੇਰੀ ਨਨਾਨਾ ਸੀ ਨਾਲ, ਤੇ ਮੈਂ ਇੱਕਦਮ ਕਿਹਾ ਮੈਂ ਜਦ ਮੈਂ ਸਟੇਜ ਤੇ ਜਾਣੀ ਆਪਣੇ ਬੇਟੇ ਕੋਲ ਚੱਲੀ ਸੀਗੀ। ਰਸਤੇ ਜਾਂਦੇ ਜਾਂਦੇ ਮੇਰੀ ਭਾਬੀ ਮਿਲ ਗਈ, ਕਹਿੰਦੀ ਚੱਲ ਦੀਦੀ ਇੱਕ ਫੋਟੋ ਕਰਾ ਲੈਂਦੇ ਆ। ਮੈਂ ਤਾਂ ਉਹਨੇ ਪਰਸ ਨੀਚੇ ਰੱਖਿਆ, ਮੈਂ ਇਹਦਾ ਉੱਪਰ ਪਰਸ ਰੱਖ ਦਿੱਤਾ। ਬਸ ਇੱਕ ਮਿੰਟ 'ਚ ਇਹਦੀ ਫੋਟੋ ਖਿੱਚੀ ਤੇ ਦੇਖੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਹਾਂਜੀ,
ਕਿੰਨੇ ਵਜੇ ਦੀ ਗੱਲ ਹੈ?
ਛੇ ਕੁ ਵਜੇ ਦੀ ਗੱਲ ਆ। ਬਸ ਇੱਕ ਮਿੰਟ 'ਚ ਅਸੀਂ ਫੋਟੋ ਖਿੱਚੀ ਆ ਤੇ ਮੈਂ ਇਸ ਤਰ੍ਹਾਂ ਦੇਖਿਆ ਪਰਸ ਹੈ, ਮੈਂ ਪਰਸ ਪਰਸ ਕਰ ਦਿਆ। ਹੁਣ ਉਹ ਫੋਟੋ 'ਚ ਦੇਖਿਆ ਵੀ ਇਸ ਤਰ੍ਹਾਂ ਲੱਗਾ ਜਿੱਦਾਂ ਖਿੱਚ ਕੇ ਜਦੋਂ ਭੱਜਿਆ ਪਿੱਛੇ ਨੂੰ ਪਰਸ, ਤੇ ਉਹ ਬਾਅਦ ਦੇਖ ਪਰਸ ਹੈ ਨਹੀਂ। ਮੈਂ ਰੌਲਾ ਪਾਇਆ, ਪਰਸ ਨਹੀਂ ਗਾ ਹੈਗਾ, ਪਰਸ ਨਹੀਂ ਹੈਗਾ। ਸਾਰੇ ਪਾਸੇ ਦੇਖਿਆ, ਬਾਹਰਲੇ ਗੇਟ ਵਗੈਰਾ ਵੀ ਸਾਰੇ ਬੰਦ ਕਰਵਾਏ ਉਸੇ ਟਾਈਮ ਸਾਰਾ ਕੁਛ, ਪਰ ਪਰਸ ਨਹੀਂ ਮਿਲਿਆ।
ਤੇ ਪਰਸ ਦੇ ਵਿੱਚ ਕੀ ਕੁਛ ਸੀਗਾ?
ਪਰਸ ਦੇ ਵਿੱਚ ਗਹਿਣੇ ਆ, ਪੈਸੇ ਆ, ਸ਼ਗਨ ਆ, ਮੇਰਾ ਫੋਨ ਆ ਮੇਰਾ ਕੱਲ੍ਹ ਦਾ।
ਅਪਰੋ ਅਪਰੋਕਸੀਮੇਟਲੀ ਕਿੰਨਾ ਦਾ ਸਮਾਨ ਸੀ?
ਡੇਢ ਕੁ ਲੱਖ ਰੁਪਇਆ ਸਾਡਾ ਸਗਨਾਂ ਦਾ ਸੀਗਾ ਤੇ ਪੰਜਾਹ ਹਜ਼ਾਰ ਦੂਜਾ ਸੀ।
ਮੇਰੇ
ਦੋ ਲੱਖ, ਇੱਕ ਫੋਨ ਆਈ ਉਹ ਆਈਫੋਨ
ਆਈਫੋਨ ਆ, ਮੇਰਾ ਟੋਪਸ ਆ, ਗਹਿਣੇ ਆ।
ਐਪਲ ਦਾ।
ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋਇਆ ਤੁਹਾਡਾ?
ਹੋਊਗਾ ਦੋ ਢਾਈ ਲੱਖ ਦਾ ਤੇ ਹੋਊਗਾ ਹੀ, ਵੱਧ ਹੀ ਹੋਏਗਾ।
ਦੋ ਲੱਖ ਦੇ ਕੈਸ਼ ਸੀ, ਗਹਿਣੇ ਕਿ ਨਹੀਂ ਗਹਿਣੇ ਨਾਲ ਪਤਾ ਨਹੀਂ ਕੀ।
ਹਾਂਜੀ।
ਇੱਕ ਦੇ ਗਹਿਣੇ ਅੱਜ ਸਾਨੂੰ ਪਾਏ, ਸਾਡੇ ਕੋਲ ਨੇ ਪਾਏ।
ਇਸ ਬਾਰੇ ਜੋ ਹੋਟਲ ਦਾ ਪੈਲਸ ਵਾਲਿਆਂ ਨਾਲ ਗੱਲਬਾਤ ਕੀਤੀ?
ਹਾਂਜੀ, ਉਹ ਵੀ ਕਰਦੇ ਪਏ ਆ, ਦੇਖਦੇ ਪਏ ਕੈਮਰੇ ਵਗੈਰਾ।
ਦੇਖੇ ਸੀਸੀਟੀਵੀ ਖੋਲ੍ਹੇ ਨੇ?
ਹਾਂਜੀ, ਦੇਖਦੇ ਪਏ।
ਕੁਝ ਲੱਗਿਆ ਪਤਾ ਜੀ? ਕੋਈ ਸੁਣਵਾਈ ਨਹੀਂ ਕਰ
ਅਜੇ ਤਾਂ ਕੁਛ ਨਹੀਂ ਪਤਾ ਲੱਗਾ, ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਵੇਟਰ ਆ, ਵੇਟਰ ਦੀ ਬਾਂਹ ਇਸ ਤਰ੍ਹਾਂ ਆ ਗਈ, ਉਹਦੀ ਬੈਕ ਆਈ ਆ, ਉਹਦੀ ਬਾਂਹ ਆ ਗਈ ਸੀ ਤਾਂ ਪਰਸ ਚੁੱਕਦੇ ਦੀ ਬਾਂਹ ਆਈ ਹੈ ਵਿੱਚ,
ਹੂੰ।
ਬੈਗ ਵੀ ਆਇਆ।
ਬੈਕ ਆਈ ਉਹਦੀ।
ਤੇ ਪੁਲ- ਪੁਲਿਸ ਨੂੰ ਸੂਚਨਾ ਦਿੱਤੀ?
ਹਾਂਜੀ ਹਾਂਜੀ।
ਤੇ ਤੁਹਾਡਾ ਕੋਈ ਰਿਸ਼ਤੇਦਾਰ ਨੇ ਕਹਿਣਾ ਕਿ ਵੀਹ ਲੱਖ ਦਾ ਨੁਕਸਾਨ ਦੱਸਿਆ ਜਾਂਦਾ।
ਦੇਖੋ ਹੁਣ ਸ਼ਗਨ ਆ, ਸਾਨੂੰ ਕੋਈ ਪਤਾ ਨਹੀਂ ਕਿਸਨੇ ਕੀ ਸ਼ਗਨ ਦਿੱਤਾ ਕੀ ਨਹੀਂ।
ਹੂੰ।
ਕੁਛ ਕੈਸ਼ ਮੈਨੂੰ ਦਿੱਤਾ ਸੀ, ਜਿੱਦਾਂ ਪੰਜ ਦਸ ਹਜ਼ਾਰ ਕਿਸੇ ਨੇ ਮੈਨੂੰ ਕੈਸ਼ ਵੀ ਦਿੱਤਾ, ਉਹਦੇ ਵਿੱਚ ਸੀਗਾ ਸਾਰਾ। ਸਾਰਿਆਂ ਦੇ ਬਾਕੀ ਲਿਫਾਫਿਆਂ 'ਚ ਸ਼ਗਨ ਸੀਗਾ ਸਾਰਾ, ਉਹ ਸਾਰਾ ਉਹਦੇ ਵਿੱਚ ਸੀ ਪਰਸ ਵਿੱਚ।
ਭਾਜੀ, ਚਲੋ ਖਾਣਾ ਖਾਈਏ ਯਾਰ, ਜਾ ਕੇ ਚਲੋ।
ਤੇ ਗਹਿਣੇ ਕਿੰਨੇ ਕੁ ਦੇ ਹੋਣਗੇ ਤੁਹਾਡੇ ਹਿਸਾਬ ਨਾਲ?
ਭਾਜੀ, ਮੈਂ ਜੀ ਕੁਛ ਨਹੀਂ ਕਹਿ ਸਕਦੀ, ਮੈਨੂੰ ਆਪਣੇ ਪਤਾ ਮੈਂ ਕਿਹਨੂੰ ਕੀ ਖਿਲਾਇਆ ਕੀ ਨਹੀਂ ਖਿਲਾਇਆ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਦਲਵੀਰ ਸਿੰਘ ਨਾਮ ਹੈ ਜੀ।
ਹਾਂਜੀ, ਕੀ ਮਾਮਲਾ ਹੋਇਆ ਜੀ?
ਮਾਮਲਾ ਇਹ ਹੈ ਜੀ, ਮੇਰੀ ਬੇਟੀ ਦੀ ਇੱਥੇ ਮੈਰਿਜ ਸੀਗੀ ਰਾਇਲ ਕੈਸਲ ਦੇ ਵਿੱਚ ਫਿਲਹਾਲ, ਤੇ ਮੈਰਿਜ ਚੱਲ ਰਹੀ ਸੀ, ਸ਼ਗਨ ਪੈ ਗਿਆ ਸੀ, ਸਭ ਕੁਝ ਹੋ ਗਿਆ ਸੀ।
ਹੂੰ। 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 ਹੂੰ।
ਬਟ ਜਦੋਂ ਮਤਲਬ ਅਹ, ਜਿਸ ਤਰ੍ਹਾਂ ਫੋਟੋਗ੍ਰਾਫ ਕਹਿ ਦਿੰਦੇ ਨੇ, ਉਹਨਾਂ ਨੇ ਜਿਹੜਾ ਮੇਰਾ ਜਵਾਈ ਹੈ ਉਹਦੀ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ, ਠੀਕ ਹੈ।
ਹੂੰ। ਹੂੰ। ਹੂੰ।
ਉਹਨਾਂ ਨੇ ਇੱਦਾਂ ਪਰਸ ਰੱਖ ਕੇ ਸਨੈਪਸ ਜੋ ਦਿੱਤੇ ਆ, ਉਹ ਇੱਕ ਸੈਕਿੰਡ ਦੇ ਵਿੱਚ ਕੋਈ ਉਹਦਾ ਉਹਨਾਂ ਦਾ ਪਰਸ ਚੱਕ ਕੇ ਲੈ ਗਿਆ।
ਹੂੰ। ਤੇ ਪਰਸ 'ਚ ਕੀ ਕੀ ਸੀਗਾ ਜੀ?
ਉਹ ਉਹ ਉਹਨਾਂ ਨੂੰ ਪਤਾ, ਮੈਨੂੰ ਨਹੀਂ ਪਤਾ ਜੀ ਕੀ ਸੀਗਾ।
ਹੂੰ।
ਉਹਨਾਂ ਦੇ ਮੁਤਾਬਕ ਜੋ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ।
ਉਹਨਾਂ ਦੱਸਿਆ, ਠੀਕ ਹੈ ਜੀ।
ਹਾਂਜੀ
ਤੇ ਇਹਦੇ ਬਾਰੇ ਜਦੋਂ ਪੈਰਿਸ ਵਾਲਿਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕੀ ਕਹਿਣਾ?
ਹਾਂਜੀ, ਉਹਨਾਂ ਦਾ ਕਹਿਣਾ ਜੀ, ਦੇਖੋ ਉਹ ਹੁਣ ਉਹ ਲੀਪਾ ਪੋਤੀ ਕਰ ਰਹੇ ਆ, ਮੈਨੂੰ ਇਹ ਲੱਗਦਾ ਉਹ ਲੀਪਾ ਪੋਤੀ ਕਰ ਰਹੇ।
ਹੂੰ। ਤੇ ਜਿਵੇਂ ਕਿ ਦੱਸਿਆ ਗਿਆ ਲ- ਦ- ਵੀ ਨੁਕਸਾਨ ਵੀਹ ਲੱਖ ਤੋਂ ਉੱਪਰ ਦੱਸਿਆ ਗਿਆ, ਨੁਕਸਾਨ ਵੱਡਾ ਹੈ।
ਉਹ
ਪਰ ਫਿਰ ਵੀ ਕੋਈ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਕਰਵਾਈ ਜਾ ਰਹੀ, ਇਸ ਤੋਂ ਕੀ ਲੱਗਦਾ?
ਨਹੀਂ ਕਰਵਾਈ ਕੁਛ ਵੀ ਨਹੀਂ। ਆਹ ਹੁਣ ਆਸ- ਹੁਣ ਤੱਕ ਦੋ ਘੰਟੇ ਹੋ ਗਏ ਜੀ, ਕੋਈ ਪੁਲਿਸ ਕੰਪਲੇਂਟ ਉਹਨਾਂ ਨੇ ਨਹੀਂ ਕਰਾਈ, ਨਾ ਇੱਥੇ ਕੋਈ ਪੁਲਿਸ ਵਾਲੇ ਇੱਥੇ ਪਹੁੰਚੇ ਆ।
ਹੂੰ।
ਤੁਸੀਂ ਸੀਸੀਟੀਵੀ ਫੁਟੇਜ ਚੈੱਕ ਕੀਤਾ ਜੀ?
ਹਾਲੇ ਉਹ ਕਰਾ ਰਹੇ ਨੇ, ਉਹਦੇ ਵਿੱਚ ਕੁਛ ਨਹੀਂ ਆ ਰਿਹਾ। ਅੰਦਰ ਡੈਕੋਰੇਸ਼ਨ ਜਿੱਥੇ ਹੋਈ ਆ ਉੱਥੇ ਅ, ਕੈਮਰੇ ਹੈ ਨਹੀਂਗੇ,
ਵੀ ਜਿੱਥੇ ਦੀ ਘਟਨਾ ਵਾਪਰੀ ਹੈ।
ਉੱਥੇ ਕੈਮਰੇ ਹੈ ਨਹੀਂ।
ਮਤਲਬ ਅੱਛਾ, ਇਹ ਤਾਂ ਫਿਰ ਇਹਨਾਂ ਦੀ ਪ- ਪੈਲਸ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਲੱਖਾਂ ਦਾ ਸਮਾਨ
ਜ਼ਿੰਮੇਵਾਰੀ ਬਣਦੀ ਹੈ ਬਿਲਕੁਲ।
ਹਾਲ 'ਚ ਹਾਲ 'ਚ ਕੋਈ
ਹੁੰਦਾ।
ਹਾਂਜੀ ਹਾਂਜੀ
ਵੀ ਕੈਮਰਾ ਨਹੀਂ ਹੈਗਾ ਅੰਦਰ ਜੀ।
ਪੂਰੇ ਸਟਾਫ ਦੀ ਚੈਕਿੰਗ ਕਰ ਲਈ ਗਈ ਹੈ ਜੀ?
ਹਾਂਜੀ, ਇੱਕ ਸਾਲ ਪਹਿਲਾਂ ਮੈਂ ਇੱਥੇ ਆਪਣੀ ਵੱਡੀ ਬੇਟੀ ਦੀ ਵੀ ਮੈਰਿਜ ਕਰੀ ਸੀ, ਉਦੋਂ ਇੱਥੇ ਕੋਈ ਐਸੀ ਘਟਨਾ ਨਹੀਂ ਹੋਈ, ਬਹੁਤ ਬਿਲਕੁਲ ਠੀਕ ਠਾਕ ਹੋਇਆ ਸੀ।
ਹੂੰ।
ਐਵੇਂ ਤੁਹਾਨੂੰ ਕਹਾਂ ਵੀ ਅਹ, ਨਿਰਾ ਪੂਰਾ ਸਾਰਾ ਕੁਝ ਇੱਕ ਬੰਦੇ ਤੇ ਡੋਲ ਦੀਏ, ਇਹ ਵੀ ਸ- ਠੀਕ ਨਹੀਂ ਤਾਂ। ਇੱਕ ਸਾਲ ਪਹਿਲਾਂ ਮੈਂ ਵੱਡੀ ਇੱਥੇ ਮੈਂ ਬੇਟੀ ਦੀ ਮੈਰਿਜ ਕਰੀ ਸੀ, ਉਦੋਂ ਬਿਲਕੁਲ ਠੀਕ ਠਾਕ ਸਭ ਕੁਝ।
ਤੇ ਪੁਲਿਸ ਨੂੰ ਜਦੋਂ ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ ਗਈ?
ਪੈਲਸ
ਪੁਲਿਸ ਨੂੰ ਉਹ ਮੁੰਡੇ ਵਾਲਿਆਂ ਨੂੰ ਦਿੱਤੀ ਸੂਚਨਾ ਜੀ, ਪਰ ਪੁਲਿਸ ਵਾਲੇ ਤੱਕ ਪਹੁੰਚੀ ਨਹੀਂ ਹੈ।
ਹੂੰ।
ਉਹ ਕਹਿ ਰਹੇ ਆ ਵੀ ਅਸੀਂ ਸੂਚਨਾ ਦਿੱਤੀ ਹੈ।
ਕਿੰਨੀ ਦੇਰ ਹੋ ਗਈ?
ਪੈਲਸ ਦੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਡਿਮਾਂਡ ਕਰਦੇ ਹਾਂ ਮੁੰਡਿਆਂ ਨੂੰ ਸੈਟੀਸਫਾਈ ਕਰੋ, ਉਹਨਾਂ ਦੀ ਜਿਹੜਾ ਨੁਕਸਾਨ ਆ ਉਹ ਭਰੋ।
ਹੂੰ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਵੀਰ ਜੀ ਨਵ ਨਾਮ ਹੈ।
ਤੁਸੀਂ ਰਾਇਲ ਕੈਸਲ ਇੱਥੇ ਕੀ ਹੋ?
ਮੈਂ ਉਰੇ ਦੇਖ ਰਿਹਾ ਜੀ, ਆਪਰੇਟਿੰਗ ਦੇਖ ਰਿਹਾ ਉਰੇ, ਆਪਰੇਟਿੰਗ ਸਿਸਟਮ ਦੇਖ ਰਿਹਾ ਜੀ, ਜੋ ਵੀ ਹੈ।
ਇੱਥੇ ਇਲਜ਼ਾਮ ਲਗਾਇਆ ਗਿਆ ਕਿ ਚੋਰੀ ਬੈਗ ਹੋਇਆ ਜਿਹਦੇ ਵਿੱਚ ਵੀਹ ਲੱਖ ਨੁਕਸਾਨ ਦੱਸਿਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਜੋ ਵੀ ਹੋਇਆ ਮੈਨੂੰ ਪਤਾ ਨਹੀਂ ਹੈ। ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ। ਇਹਨਾਂ ਨੇ ਜੋ ਕਿਹਾ, ਮੈਂ ਸਾਰਾ ਕੋਈ ਵੀਡੀਓਗ੍ਰਾਫੀ ਉਹਨਾਂ ਨੂੰ ਕੱਢ ਕੇ ਦੇ ਰਿਹਾ। ਜੋ ਜੋ ਇਹ ਕਹਿ ਰਹੇ ਆ, ਇਹ ਕਹਿ ਰਹੇ ਕਿ ਤੁਹਾਡੇ ਵੇਟਰ ਸੀ। ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ, ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ, ਉਹ ਇਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ। ਸਾਰੇ ਇਹਨਾਂ ਨੂੰ ਦਿਖਾਤੀ ਹੈ, ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦੇਤੀ ਹੈ। ਸਾਰੇ ਵੀ- ਜਿਹੜੇ ਵੇਟਰਸ ਆਉਂਦੇ ਆ ਨਾ ਜੀ, ਅਸੀਂ ਉਹਨਾਂ ਦੀ ਵੀਡੀਓਜ਼ ਬਣਾਉਂਦੇ ਆ ਪਹਿਲਾਂ, ਸਵੇਰ ਦੀ ਮਾਰਨਿੰਗ ਦੀ ਵੀਡੀਓ ਹੈਗੀ, ਉਹਨਾਂ ਵਿੱਚ ਇਹਨਾਂ ਨੂੰ ਚੈੱਕ ਕਰਾ ਦਿੰਦੇ ਆ। ਜਿਹੜਾ ਹੋਏਗਾ ਆਪਾਂ ਉਰੇ ਹੁਣੇ ਦੇਖ ਲੈਂਦੇ ਹਾਂ। ਸਾਰੇ ਵੀਡੀਓ, ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ, ਸਾਰਾ ਪ੍ਰੈਜ਼ੈਂਟ ਹੈ, ਇਨਕਲੂਡਿੰਗ ਸਾਡੇ ਸਿਕਿਉਰਿਟੀ ਗਾਰਡਸ ਵੀ।